ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਅਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਘਰ ਇਨਕਮ ਟੈਕਸ ਦੇ ਵੱਲੋਂ ਰੇਡ ਮਾਰੀ ਗਈ ਹੈ। ਤੜਕਸਾਰ ਰਾਣਾ ਗੁਰਜੀਤ ਸਿੰਘ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਜਿਹੜੀ ਹੈ ਕੀਤੀ ਗਈ ਹੈ। ਤਾਂ ਜਾਣਕਾਰੀ ਦੇ ਮੁਤਾਬਕ ਅੱਜ ਸਵੇਰੇ ਤੜਕਸਾਰ ਤਕਰੀਬਨ 6 ਵਜੇ ਦੇ ਕਰੀਬ ਹੀ ਰਾਣਾ ਗੁਰਜੀਤ ਸਿੰਘ ਦੇ ਘਰ ਸਮੇਤ ਵੱਖ-ਵੱਖ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਜਿਹੜੀ ਹੈ ਕੀਤੀ ਗਈ ਹੈ। ਤਾਂ ਇਨਕਮ ਟੈਕਸ ਵਿਭਾਗ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਰੇਡ ਜਿਹੜੀ ਕੀਤੀ ਗਈ ਹੈ ਰਾਣਾ ਗੁਰਜੀਤ ਸਿੰਘ ਦੇ ਪੰਜਾਬ, ਚੰਡੀਗੜ੍ਹ, ਦਿੱਲੀ ਅਤੇ ਉੱਤਰ ਪ੍ਰਦੇਸ਼ ਸਥਿਤ 35 ਦੇ ਕਰੀਬ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਜਿਹੜੀ ਹੈ ਕੀਤੀ ਗਈ ਹੈ। ਤਾਂ ਵਿਭਾਗ ਦੇ ਵੱਲੋਂ ਗੱਲ ਕਰ ਲਈ ਜਾਵੇ ਤਾਂ ਰਾਣਾ ਗੁਰਜੀਤ ਸਿੰਘ ਦੀ ਜਾਇਦਾਦ ਅਤੇ ਆਮਦਨ ਦੇ ਬਾਰੇ ਬੜੀ ਬਾਰੀਕੀ ਦੇ ਨਾਲ ਘੋਖ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਵੱਖ-ਵੱਖ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੀਆਂ ਟੀਮਾਂ ਜਿਹੜੀਆਂ ਨੇ ਅੱਜ ਪਹੁੰਚੀਆਂ ਨਜ਼ਰ ਆ ਰਹੀਆਂ ਨੇ ਤੇ ਤੜਕਸਾਰ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਣਾ ਗੁਰਜੀਤ ਸਿੰਘ ਸਿਆਸਤਦਾਨ ਦੇ ਨਾਲ-ਨਾਲ ਵੱਡੇ ਕਾਰੋਬਾਰੀ ਵੀ ਨੇ ਅਤੇ ਸ਼ੂਗਰ ਮਿੱਲਾਂ ਦੇ ਮਾਲਕ ਵੀ ਨੇ। ਉਹਨਾਂ ਦਾ ਸ਼ਰਾਬ ਦਾ ਵੀ ਕਾਰੋਬਾਰ ਹੈ ਤੇ ਰਾਣਾ ਗੁਰਜੀਤ ਸਿੰਘ ਕੈਪਟਨ ਸਰਕਾਰ ਵੇਲੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਰਹੇ ਨੇ। ਇਸ ਵਾਰ ਵੀ ਉਹ ਕਪੂਰਥਲਾ ਤੋਂ ਵਿਧਾਇਕ ਚੁਣੇ ਗਏ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਵੀ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਜਿੱਤੀ ਸੀ। ਅਤੇ ਰਾਣਾ ਗੁਰਜੀਤ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਵੱਡੇ ਕਾਰੋਬਾਰੀ ਨੇ ਅਤੇ ਵਿਧਾਇਕ ਵੀ ਨੇ, ਸਾਬਕਾ ਮੰਤਰੀ ਵੀ ਨੇ, ਜਿਸ ਕਰਕੇ ਉਹਨਾਂ ਦੀ ਆਮਦਨ ਨੂੰ ਲੈ ਕੇ ਡੂੰਘਾਈ ਦੇ ਨਾਲ ਅੱਜ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਵੱਖ-ਵੱਖ ਰਾਜਾਂ ਦੇ ਵਿੱਚ ਜੋ ਉਹਨਾਂ ਦੇ ਟਿਕਾਣੇ ਨੇ, ਜੋ ਉਹਨਾਂ ਦੇ ਰਿਹਾਇਸ਼ੀ ਸਥਾਨ ਨੇ, ਕਾਰੋਬਾਰ ਨੇ, ਉਹਨਾਂ ਦੇ ਉੱਤੇ ਰੇਡ ਜਿਹੜੀ ਹੈ ਇਨਕਮ ਟੈਕਸ ਦੇ ਵੱਲੋਂ ਤੜਕਸਾਰ ਮਾਰੀ ਗਈ ਹੈ। ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਡਿਪੋਰਟ ਹੋ ਕੇ ਆਏ ਨੌਜਵਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਭਾਰਤ ਸਰਕਾਰ ਨੂੰ ਪਤਾ ਸੀ ਕਿ ਭਾਰਤ ਦੇ ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਤਾਂ ਕੇਂਦਰ ਸਰਕਾਰ ਨੇ ਅਮਰੀਕਾ ਦੇ ਨਾਲ ਰਾਬਤਾ ਕਿਉਂ ਨਹੀਂ ਕਾਇਮ ਕੀਤਾ? ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਨਾਲ ਵਤੀਰਾ ਅਪਣਾਇਆ ਗਿਆ ਅਮਰੀਕਾ ਦੇ ਵੱਲੋਂ, ਜਿਵੇਂ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਜਿਹੜੀਆਂ ਨੇ ਪਾਈਆਂ ਗਈਆਂ ਨੇ, ਹੱਥਾਂ ਦੇ ਵਿੱਚ ਹੱਥਕੜੀਆਂ ਪਾਈਆਂ ਗਈਆਂ ਨੇ, ਕਿ ਉਹ ਕ੍ਰਿਮੀਨਲ ਸਨ? ਵੱਡੇ ਸਵਾਲ ਜਿਹੜੇ ਨੇ ਗੁਰਜੀਤ ਔਜਲਾ ਦੇ ਵੱਲੋਂ ਖੜੇ ਕੀਤੇ ਗਏ ਨੇ। ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਇੱਕ ਚਿੱਠੀ ਲਿਖੀ ਹੈ। ਇੱਕ ਵਿਦੇਸ਼ ਮੰਤਰਾਲੇ ਨੂੰ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਆਪਣਾ ਘਰੇਲੂ ਜਹਾਜ਼ ਕਿਉਂ ਨਹੀਂ ਭੇਜ ਸਕੇ? ਕੇਂਦਰ ਸਰਕਾਰ ਨੇ ਅਮਰੀਕਾ ਦੇ ਨਾਲ ਰਾਬਤਾ ਕਿਉਂ ਨਹੀਂ ਕਾਇਮ ਕੀਤਾ? ਪ੍ਰਾਈਵੇਟ ਜੈਟ ਭੇਜ ਕੇ ਉਹਨਾਂ ਨੂੰ ਵਾਪਸ ਭਾਰਤ ਕਿਉਂ ਨਹੀਂ ਬੁਲਾਇਆ ਗਿਆ? ਆਖਰਕਾਰ ਇੱਕ ਫੌਜ ਦੇ ਜਹਾਜ਼ ਦੇ ਵਿੱਚ ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਹੀ ਕਿਉਂ ਲੈ ਕੇ ਆਂਦਾ ਗਿਆ ਅਤੇ ਜਹਾਜ਼ ਜਿਹੜਾ ਹੈ ਖਾਸ ਤੌਰ ਤੇ ਪੰਜਾਬ ਦੇ ਵਿੱਚ ਕਿਉਂ ਉਤਾਰਿਆ ਗਿਆ, ਦਿੱਲੀ ਦੇ ਵਿੱਚ ਕਿਉਂ ਨਹੀਂ ਉਤਾਰਿਆ ਗਿਆ? ਵੱਡੇ ਸਵਾਲ ਜਿਹੜੇ ਨੇ ਗੁਰਜੀਤ ਔਜਲੇ ਦੇ ਵੱਲੋਂ ਖੜੇ ਕੀਤੇ ਗਏ ਨੇ। ਤਾਂ ਇਸ ਮੌਕੇ ਤੇ ਗੁਰਜੀਤ ਔਜਲਾ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਉਹ ਵੀ ਸੁਣਦੇ ਹਾਂ।
ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਇਹਨਾਂ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲੋਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਗਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਸੋ ਅੱਗੇ ਵਧਾਂਗੇ, ਗੱਲ ਕਰਾਂਗੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮੁਲਾਜ਼ਮਾਂ ਦੀ ਰਿਹਾਇਸ਼ ਦੇ ਲਈ ਨਵੇਂ ਬਣਨ ਵਾਲੇ ਕੁਆਟਰਾਂ ਦੇ ਟੱਕ ਲਗਾ ਕੇ ਅੱਜ ਸ਼ੁਰੂਆਤ ਕੀਤੀ ਗਈ ਹੈ। ਨਿਰਮਾਣ ਕਾਰਜ ਸ਼ੁਰੂ ਹੋਣਗੇ ਅਤੇ ਇਸ ਮੌਕੇ ਤੇ ਕਾਰ ਸੇਵਾ ਵਾਲੇ ਬਾਬਾ ਗੁਲਜ਼ਾਰ ਸਿੰਘ ਦੇ ਵੱਲੋਂ ਆਰੰਭਤਾ ਅਰਦਾਸ ਕੀਤੀ ਗਈ। ਨਵੇਂ ਬਣਨ ਵਾਲੇ ਕੁਆਟਰਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਵਤਾਰ ਸਿੰਘ ਰਿਆ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਜਗਦੀਪ ਸਿੰਘ ਚੀਮਾ, ਬਾਬਾ ਗੁਲਜ਼ਾਰ ਸਿੰਘ ਕਾਰ ਸੇਵਾ ਵਾਲੇ, ਗੁਰਦੀਪ ਸਿੰਘ ਕੰਗ ਮੈਨੇਜਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਕਹੀ ਦੇ ਨਾਲ ਟੱਕ ਲਗਾ ਕੇ ਨਿਰਮਾਣ ਕਾਰਜਾਂ ਦੀ ਆਰੰਭਤਾ ਕੀਤੀ ਗਈ ਹੈ। ਇਸ ਮੌਕੇ ਤੇ ਬੋਲਦਿਆਂ ਹਲਕਾ ਇੰਚਾਰਜ ਅਤੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਜਗਦੀਪ ਸਿੰਘ ਚੀਮਾ, ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰਿਆ ਤੇ ਬਾਬਾ ਗੁਲਜ਼ਾਰ ਸਿੰਘ ਰਿਆ ਦੇ ਵੱਲੋਂ ਦੱਸਿਆ ਗਿਆ ਹੈ ਕਿ ਕਾਰ ਸੇਵਾ ਵਾਲਿਆਂ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਮੁਲਾਜ਼ਮਾਂ ਦੇ ਲਈ ਨਵੇਂ ਬਣਨ ਵਾਲੇ 12 ਕੁਆਟਰਾਂ ਦੀ ਅੱਜ ਟੱਕ ਲਗਾ ਕੇ ਨਿਰਮਾਣ ਕਾਰਜਾਂ ਦੀ ਆਰੰਭਤਾ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜਿੱਥੇ ਸਿੱਖ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਕਾਰਜ ਕੀਤੇ ਜਾ ਰਹੇ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਕਾਰਜ ਕਰਨ ਵਾਲੇ ਮੁਲਾਜ਼ਮਾਂ ਨੂੰ ਵੀ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੱਸਿਆ ਕਿ ਇਹਨਾਂ ਕੁਆਟਰਾਂ ਦੀ ਕਾਰ ਸੇਵਾ ਦਾ ਜਿਹੜਾ ਕਾਰਜ ਹੈ ਬਾਬਾ ਗੁਲਜ਼ਾਰ ਸਿੰਘ ਕਾਰ ਸੇਵਾ ਵਾਲਿਆਂ ਦੇ ਵੱਲੋਂ ਕੀਤਾ ਜਾਵੇਗਾ, ਜੋ ਕਿ ਪਹਿਲਾਂ ਵੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਨਿਰਮਾਣ ਕਾਰਜਾਂ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਚੁੱਕੇ ਨੇ।
ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ, ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਿਹੜੇ ਕੁਆਟਰ ਨੇ ਮੁਲਾਜ਼ਮਾਂ ਦੇ, ਉਹਨਾਂ ਦਾ ਟੱਕ ਲਾਇਆ ਗਿਆ। 12 ਦੇ ਕਰੀਬ ਇਹ ਹੈਗੇ ਨੇ ਕੁਆਟਰ। ਮੈਂ ਦਿੱਲੀ ਵਾਲੇ ਬਾਬਾ ਜੀ ਦਾ, ਕਾਰ ਸੇਵਾ ਜੀ ਵਾਲ, ਕਾਰ ਸੇਵਾ ਦਾ ਔਰ ਬਾਬਾ ਗੁਲਜ਼ਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸੇਵਾ ਜਿਹੜੀ ਇਹ ਸਾਡੀ ਬੇਨਤੀ ਕਰਦੇ ਐਕਸੈਪਟ ਕਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਾਰ ਸੇਵਾ ਜਿਹੜੀ ਅੱਜ ਆਰੰਭ ਕੀਤੀ ਹੈ। ਔਰ ਆਸ ਕਰਦੇ ਹਾਂ ਕਿ ਜਿਹੜੇ ਕੁਆਟਰ ਨੇ ਅਗਲੀ ਸਭਾ ਤੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਹੋ ਜਾਣਗੇ ਔਰ ਜਿਹੜੇ ਮੁਲਾਜ਼ਮ ਨੇ ਇਹਦੇ ਵਿੱਚ ਰਹਿ ਸਕਣਗੇ। ਮੈਂ ਫੇਰ ਦੁਬਾਰਾ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਪ੍ਰੋਜੈਕਟ ਹੈ ਜਿਹੜਾ ਇਹ ਨੇਪਰੇ ਚਾੜ੍ਹਿਆ ਔਰ ਬੇਨਤੀ ਪ੍ਰਵਾਨ ਕੀਤੀ ਹੈ। ਅੱਜ ਉਹਨਾਂ ਨੇ ਆਪ ਆਉਣਾ ਸੀ, ਰੁਝੇਵਿਆਂ ਕਰਕੇ ਆ ਨਹੀਂ ਸਕੇ, ਸੋ ਉਹਨਾਂ ਦੀ ਹਾਜ਼ਰੀ ਅਸੀਂ ਲਾਈ ਹੈ। ਪੰਜ ਸਿੰਘਾਂ ਵੱਲੋਂ ਦੁਆਰਾ ਜਿਹੜੀ ਇਹ ਟੱਕ ਲਾ ਕੇ ਇਹ ਸੇਵਾ ਜਿਹੜੀ ਆਰੰਭ ਕੀਤੀ ਗਈ ਹੈ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਅੱਜ ਕਾਰ ਸੇਵਾ ਬਾਬਾ ਬਚਨ ਸਿੰਘ ਜੀ, ਜਿਨ੍ਹਾਂ ਦੇ ਵਸੋਏ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਵੱਲੋਂ ਅੱਜ ਜਿਹੜੇ ਕੁਆਟਰਾਂ ਦੀ ਅੱਜ ਟੱਕ ਲਾ ਕੇ ਸ਼ੁਰੂਆਤ ਕੀਤੀ ਗਈ ਹੈ। ਔਰ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦਾ ਧੰਨਵਾਦ ਕਰਦਾ, ਉੱਥੇ ਕਾਰ ਸੇਵਾ ਵਾਲੇ ਬਾਬਾ ਗੁਲਜ਼ਾਰ ਸਿੰਘ, ਬਾਬਾ ਬਚਨ ਸਿੰਘ ਜੀ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦੀ ਹੈ, ਜਿਨ੍ਹਾਂ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅੱਜ ਜਿਹੜਾ ਕੁਆਟਰਾਂ ਦਾ ਕੰਮ ਹੈ ਸ਼ੁਰੂ ਕੀਤਾ। ਮੈਂ ਫੇਰ ਸਮੁੱਚੀਆਂ ਆਈਆਂ ਸੰਗਤਾਂ ਦਾ, ਬਾਬਾ ਜੀ ਕਿਰਪਾਲ ਸਿੰਘ ਜੀ ਜਿਨ੍ਹਾਂ ਵੱਲੋਂ ਅਰਦਾਸ ਕਰਕੇ ਇਹ ਆਰੰਭ ਕੀਤਾ ਗਿਆ ਹੈ, ਉਹਨਾਂ ਦਾ ਵੀ ਧੰਨਵਾਦੀ, ਮੈਨੇਜਰ ਸਾਹਿਬ ਦਾ ਧੰਨਵਾਦੀ, ਜੋਗਾ ਸਿੰਘ ਜੀ, ਸਾਰੇ ਹੀ ਮੈਨੇਜਰ ਸਾਹਿਬਾਨ, ਸਾਰਿਆਂ ਦਾ ਹੀ ਮੈਂ ਕੋਟਨ ਕੋਟ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਇਹ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਸ੍ਰੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਟਾਫ ਕੁਆਟਰਾਂ ਦਾ ਜੋ ਵੀ ਉਦਘਾਟਨ ਹੋਇਆ ਤੇ ਕੁਆਟਰ ਬਣਾਉਣ ਦੀ ਜਿਹੜੀ ਕਾਰ ਸੇਵਾ ਸ਼ੁਰੂ ਹੋਈ ਹੈ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਰ ਚਾਈਨਾ ਡੋਰ ਤੇ ਕਦੋਂ ਲਗਾਮ ਲੱਗੇਗੀ? ਚਾਈਨਾ ਡੋਰ ਤੇ ਮੁਕੰਮਲ ਰੋਕ ਹੋਣ ਦੇ ਬਾਵਜੂਦ ਵੀ ਇਸ ਦੀ ਵਰਤੋਂ ਧੜੱਲੇ ਦੇ ਨਾਲ ਕੀਤੀ ਜਾਂਦੀ ਹੈ, ਪਤੰਗਬਾਜ਼ੀ ਕੀਤੀ ਜਾਂਦੀ ਹੈ। ਇਸ ਖੂਨੀ ਡੋਰ ਨੇ ਅੱਜ ਇੱਕ ਮਾਸੂਮ ਬੱਚੀ ਦੀ ਜਾਨ ਲੈ ਲਈ ਹੈ। ਮਾਮਲਾ ਗੁਰਾਇਆ ਨਜ਼ਦੀਕ ਪਿੰਡ ਕੋਟਲੀ ਦਾ, ਜਿੱਥੇ ਇੱਕ ਬੱਚੀ ਦੀ ਇਸ ਚਾਈਨਾ ਡੋਰ ਕਰਕੇ ਮੌਤ ਹੋ ਗਈ ਹੈ।
ਮੌਤ ਦਾ ਕਾਰਨ ਚਾਈਨਾ ਡੋਰ ਬਣੀ। ਮੌਕੇ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਪਹਿਲੀ ਕਲਾਸ ਦੇ ਵਿੱਚ ਪੜ੍ਹਦੀ ਬੱਚੀ, ਜਿਸ ਦਾ ਨਾਮ ਹਰਲੀਨ ਕੌਰ ਹੈ, ਉਮਰ 7 ਸਾਲ, ਪੁੱਤਰੀ ਦਵਿੰਦਰ ਕੁਮਾਰ, ਵਾਸੀ ਪਿੰਡ ਕੋਟਲੀ, ਜਿਹੜਾ ਕਿ ਆਪਣੇ ਦਾਦੇ ਦੇ ਨਾਲ ਮੋਟਰਸਾਈਕਲ ਦੇ ਉੱਪਰ ਮੂਹਰੇ ਬੈਠ ਕੇ ਆਪਣੀ ਦੁਕਾਨ ਤੇ ਜਾ ਰਹੀ ਸੀ ਦੁਸਾਂਝ ਕਲਾਂ, ਉਸ ਦੇ ਗਲੇ ਦੇ ਵਿੱਚ ਡੋਰ ਫਸ ਗਈ, ਜਿਸ ਨਾਲ ਮੌਕੇ ਤੇ ਹੀ ਮਾਸੂਮ ਬੱਚੀ ਤੜਫ ਤੜਫ ਕੇ ਮੌਤ ਦੇ ਘਾਟ ਚਲੀ ਗਈ। ਇਸ ਮਾਮਲੇ ਦੇ ਵਿੱਚ ਇੱਕ ਹੋਰ ਮੋੜ ਵੀ ਦੇਖਣ ਨੂੰ ਮਿਲ ਰਿਹਾ ਹੈ। ਦੁਸਾਂਝ ਕਲਾਂ ਦੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਦਾ ਦਾਅਵਾ ਹੈ ਕਿ ਜਿਸ ਚੀਜ਼ ਦੇ ਨਾਲ ਬੱਚੀ ਦੀ ਜਾਨ ਗਈ ਹੈ ਉਹ ਚਾਈਨਾ ਡੋਰ ਨਹੀਂ ਬਲਕਿ ਪੱਕੀ ਡੋਰ ਸੀ, ਜਿਹੜੀ ਕਿ ਆਮ ਜਿਹੜੀ ਪਤੰਗਬਾਜ਼ੀ ਦੇ ਵਾਸਤੇ ਵਰਤੀ ਜਾਂਦੀ ਹੈ। ਤਾਂ ਇੱਕ ਅਪੀਲ ਜਿਹੜੀ ਹੈ ਚੌਂਕੀਦਾਰ ਦੇ ਵੱਲੋਂ, ਇੰਚਾਰਜ ਦੇ ਵੱਲੋਂ ਜਿਹੜੀ ਹੈ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਅਸੀਂ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਜਿਹੜੀ ਹੈ ਲਗਾਈ ਹੋਈ ਹੈ, ਉੱਥੇ ਹੀ ਸਾਨੂੰ ਬਾਕੀ ਜਿਹੜੀਆਂ ਡੋਰਾਂ ਨੇ ਉਸ ਦਾ ਵੀ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਖੂਨੀ ਡੋਰ ਦਾ ਕੰਮ ਕਰਦੀ ਹੈ। ਹਰਲੀਨ ਕੌਰ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ, ਜੋ ਕਿ ਇਸ ਫਾਨੀ ਸੰਸਾਰ ਨੂੰ ਹੁਣ ਹਮੇਸ਼ਾ ਦੇ ਵਾਸਤੇ ਅਲਵਿਦਾ ਕਹਿ ਗਈ ਹੈ। ਇਸ ਮੌਤ ਦੇ ਪਿੱਛੇ ਕਿਸ ਦਾ ਹੱਥ ਰਿਹਾ ਹੈ, ਕੌਣ ਇਸ ਦਾ ਜ਼ਿੰਮੇਵਾਰ ਹੈ, ਕਿਸੇ ਨੂੰ ਕੁਝ ਨਹੀਂ ਪਤਾ ਕਿ ਇਹ ਡੋਰ ਕਿਸ ਵੱਲੋਂ ਉੱਥੇ ਸੁੱਟੀ ਗਈ ਸੀ, ਕਿਸ ਤਰੀਕੇ ਦੇ ਨਾਲ ਉਸ ਦੀ ਗਰਦਨ ਦੇ ਵਿੱਚ ਫਸਦੀ ਹੈ ਅਤੇ ਮੌਤ ਜਿਹੜੀ ਆ ਹੋ ਜਾਂਦੀ ਹੈ। ਇਸ ਵਾਸਤੇ ਇੱਕ ਖਾਸ ਅਪੀਲ ਜਿਹੜੀ ਹੈ ਚੌਂਕੀ ਇੰਚਾਰਜ ਦੇ ਵੱਲੋਂ ਕੀਤੀ ਗਈ ਹੈ ਕਿ ਸਾਨੂੰ ਪਤੰਗਬਾਜ਼ੀ ਕਰਨ ਦੇ ਵਾਸਤੇ ਇਹਨਾਂ ਡੋਰਾਂ ਦਾ ਗੁਰੇਜ਼ ਕਰਨਾ ਚਾਹੀਦਾ ਹੈ।
ਇੱਕ ਦੱਸਿਓ ਸੁਖਵਿੰਦਰਪਾਲ ਜੀ, ਕੋਟਲੀ ਖੱਖਿਆਂ ਦੇ ਵਿੱਚ 7 ਸਾਲ ਦੀ ਬੱਚੀ ਦੀ ਮੌਤ ਹੋਈ ਹੈ, ਕੀ ਕਾਰਨ ਹੈ? ਜਿਹੜੀ ਡੋਰ ਹੈ ਉਹ ਕਿਹੜੀ ਡੋਰ ਹੈ?
ਇਹ ਜਿਹੜੀ ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਹਰਲੀਨ ਲੜਕੀ ਆ 7 ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ। ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨੋਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਪਹਿਲਾਂ ਮੇਹਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ 'ਚੋਂ ਕੱਢ ਲਈ ਆ, ਪਰ ਇਹ ਨਾਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਸਾਨੂੰ ਜਿੱਥੇ ਵਾਕਿਆ ਹੋਇਆ ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨੋਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨੋਰਮਲ ਡੋਰ ਵੀ ਆ ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇੱਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇੱਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ, ਮਦਰ ਬਿਮਾਰ ਹੈ।
ਉਹ ਉਹਨਾਂ ਦੇ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ ਤੇ ਉਹ ਫਿਰ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਇਹ ਇਕੱਲੀ ਹੈ ਬੱਚਾ? ਤੇ ਹੁਣ ਕੀ ਕਾਰਵਾਈ ਸਰ ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ, ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨੋਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨੋਰਮਲ ਆ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਹੈ।
ਤੇ ਮੌਕੇ 'ਤੇ ਮੌਤ ਹੋ ਗਈ ਸੀਗੀ ਇਹ?
ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ, ਪਰ ਮੇਅਰ ਹਸਪੀਟਲ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਲੜਕੇ ਦੀ।
ਤੇ ਉਧਰ ਫਾਜ਼ਿਲਕਾ ਦੀ ਰਾਧਾ ਸੁਆਮੀ ਕਲੋਨੀ ਦੇ ਵਿੱਚ ਦੇਰ ਰਾਤ ਇੱਕ ਸੇਵਾ ਮੁਕਤ ਅਧਿਆਪਕ ਦੇ ਘਰ ਦੇ ਉੱਤੇ ਪੱਥਰਬਾਜ਼ੀ ਕੀਤੀ ਗਈ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਜਦੋਂ ਇਹ ਘਟਨਾ ਵਾਪਰੀ, ਸੇਵਾ ਮੁਕਤ ਅਧਿਆਪਕ ਰਵਿੰਦਰਪਾਲ ਸਿੰਘ ਆਪਣੇ ਬਿਮਾਰ ਜਵਾਈ ਦੀ ਸਿਹਤ ਦਾ ਹਾਲ ਚਾਲ ਪੁੱਛਣ ਦੇ ਲਈ ਲੁਧਿਆਣਾ ਗਿਆ ਹੋਇਆ ਸੀ। ਤਾਂ ਘਟਨਾ ਸਮੇਂ ਉਸ ਦੀ ਪਤਨੀ ਅਤੇ ਪੁੱਤਰ ਘਰ ਦੇ ਵਿੱਚ ਸੁੱਤੇ ਹੋਏ ਸੀ। ਦੇਰ ਰਾਤ ਦੀ ਘਟਨਾ ਹੈ ਤੇ ਕੁਝ ਸ਼ਰਾਰਤੀ ਨੌਜਵਾਨ ਜਿਹੜੇ ਨੇ ਪਹਿਲਾਂ ਘਰ ਦੀ ਘੰਟੀ ਵਜਾਉਂਦੇ ਨੇ ਤੇ ਫੇਰ ਗੇਟ ਦੇ ਉੱਤੇ ਵੱਡਾ ਪੱਥਰ ਜਿਹੜਾ ਚੁੱਕ ਕੇ ਸੁੱਟ ਦਿੰਦੇ ਨੇ। ਜਦੋਂ ਉਸ ਦਾ ਪੁੱਤਰ ਰੌਲਾ ਸੁਣ ਕੇ ਬਾਹਰ ਆਉਂਦਾ ਹੈ ਤਾਂ ਉਸ ਨੇ ਕੁਝ ਨੌਜਵਾਨਾਂ ਨੂੰ ਭੱਜਦੇ ਹੋਏ ਵੀ ਦੇਖਿਆ। ਉਸ ਤੋਂ ਉਪਰੰਤ ਸੀਸੀਟੀਵੀ ਫੁਟੇਜ ਚੈੱਕ ਕੀਤੇ ਗਏ, ਜਿਸ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਨੌਜਵਾਨ ਜਿਹੜੇ ਨੇ ਪਹਿਲਾਂ ਗੇਟ ਦੀ ਘੰਟੀ ਵਜਾਉਂਦੇ ਨੇ ਅਤੇ ਫਿਰ ਉੱਥੇ ਵੱਡਾ ਪੱਥਰ ਸੁੱਟ ਕੇ ਹਮਲਾ ਕਰਦੇ ਨੇ ਅਤੇ ਫਰਾਰ ਹੋ ਜਾਂਦੇ ਨੇ, ਜਿਸ ਕਰਕੇ ਗੇਟ ਦਾ ਸ਼ੀਸ਼ਾ ਵੀ ਟੁੱਟ ਗਿਆ। ਰਵਿੰਦਰਪਾਲ ਸਿੰਘ ਅਨੁਸਾਰ ਇਹ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਇਲਾਕੇ ਦੇ ਵਿੱਚ ਖੜੇ ਵਾਹਨਾਂ ਦੇ ਸ਼ੀਸ਼ੇ ਤੋੜੇ ਗਏ ਨੇ। ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਘਟਨਾ ਤੋਂ ਨਾ ਸਿਰਫ ਪੀੜਤ ਪਰਿਵਾਰ ਸਗੋਂ ਪੂਰੀ ਕਲੋਨੀ ਦੇ ਲੋਕ ਵੀ ਡਰੇ ਹੋਏ ਨੇ। ਪੁਲਿਸ ਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ।
ਪੁਲਿਸ ਪ੍ਰਸ਼ਾਸਨ ਤਾਂ ਵੈਸੇ ਬੜਾ ਮੁਸਤੈਦ ਹੈ, ਆਪਣੇ ਐਸਐਸਪੀ ਸਾਹਿਬ ਬਹੁਤ ਵਧੀਆ ਨੇ ਤੇ ਮੈਂ ਚਾਹੁੰਦਾ ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਚਾਹੀਦੀ। ਤੇ ਮੇਰੇ ਦੋਸਤ ਨੇ ਰਵਿੰਦਰਪਾਲ ਜੀ, ਇਹਨਾਂ ਦਾ ਮੈਨੂੰ ਫੋਨ ਆਇਆ ਸੀ ਤੇ ਇਹੋ ਜਿਹੇ ਬੰਦੇ ਨੱਥ ਪਾ ਕੇ ਜਿਹੜਾ ਸ਼ਿਕੰਜੇ 'ਚ ਲਿਆਉਣਾ ਚਾਹੀਦਾ। ਅੱਗੇ ਤੋਂ ਇਹੋ ਜਿਹੀ ਘਟਨਾਵਾਂ ਨਾ ਹੋਣ, ਜਿਵੇਂ ਪਿਛਲੇ ਦਿਨ ਵੀ ਕਲੋਨੀ ਦੇ ਵਿੱਚ ਕੋਈ ਕਾਰ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਗਏ ਸੀਗੇ। ਤੇ ਸਾਡੀ ਇਹ ਮੰਗ ਹੈ ਵੀ ਇਹ ਗਲਤ ਅਨਸਰਾਂ ਨੂੰ ਪੂਰਾ ਹੱਥ ਪਾਇਆ ਜਾਵੇ ਸਖਤੀ ਨਾਲ। ਦੇਖੋ, ਮਤਲਬ ਇਹ ਤਾਂ ਪੇਰੈਂਟਸ ਨੂੰ ਚਾਹੀਦਾ ਕਿ ਸਾਡੇ ਬੱਚੇ ਇੰਨੇ ਵਜੇ ਤੱਕ ਕਿੱਥੇ ਘੁੰਮ ਰਹੇ ਨੇ, ਕੀ ਕਰ ਰਹੇ ਨੇ ਬੱਚੇ ਸਾਡੇ। ਇਹ ਤਾਂ ਪੇਰੈਂਟਸ ਦਾ ਬਹੁਤ ਵੱਡਾ ਮਤਲਬ ਰਾਈਟ ਬਣਦਾ ਉਹਨਾਂ ਵੀ ਆਪਦੇ ਬੱਚਿਆਂ ਨੂੰ ਪੂਰਾ ਤਾੜਨਾ ਕਰਨ ਤੇ ਟਾਈਮ ਸਿਰ ਪੁੱਛਣ ਕਿੱਥੇ ਕਿੱਥੇ ਤੁਸੀਂ ਗਏ, ਕੀ ਗੱਲ ਹੈ, ਕੀ ਬਾਤ ਹੈ। ਵੀ ਇੰਨੇ ਟਾਈਮ 10:30 ਵਜੇ ਦਾ ਤੁਸੀਂ ਹਿਸਾਬ ਲਾਓ ਟਾਈਮ ਹੈ, ਇਹਦਾ ਮਤਲਬ ਇੱਥੋਂ ਇੰਨੇ ਵਜੇ ਇੰਨੀ ਕਾਰਵਾਈ ਕਰਕੇ ਨਿਕਲੇ ਤੇ ਘਰੇ ਵੀ ਪਹੁੰਚੇ ਹੋਣੇ ਆ। ਕੋਈ ਅੱਧਾ ਪੌਣਾ ਘੰਟਾ ਫਿਰ ਵੀ ਲਾਇਆ ਹੋਣਾ ਉਹਨਾਂ ਨੇ। 11-11 ਵਜੇ ਬੱਚੇ ਬਾਹਰ ਘੁੰਮ ਰਹੇ ਨੇ, ਇਹ ਕਮਾਲ ਹੈ। ਅੱਛਾ, ਪੈਟਰੋਲਿੰਗ, ਮੈਂ ਇਹ ਗੱਲ ਕਹਿੰਦਾ, ਮੰਨ ਲਓ ਪੈਟਰੋਲਿੰਗ ਬੱਤੀਆਂ ਵਾਲੇ ਚੌਂਕ ਤੇ ਹੈ ਤੇ ਕਾਰ ਵੀ ਇੱਥੇ 1-2 ਮਿੰਟਾਂ ਦੇ ਵਿੱਚ ਇਹ ਵੀ ਕਾਰ ਵੀ ਪਈ ਹੈ ਤੇ ਪੁਲਿਸ ਕਿੱਥੇ ਕਿੱਥੇ ਹੋ ਸਕਦੀ।
ਠੀਕ ਹੈ, ਪੁਲਿਸ ਮੁਸਤੈਦ ਪੂਰੀ ਹੈ, ਲੇਕਿਨ ਸਿਸਟਮ ਲੋਕਾਂ ਨੂੰ ਵੀ ਚਾਹੀਦਾ ਆਪਣਾ। ਇਹ ਹੁਣ ਕੋਈ ਕੁਦਰਤੀ ਕੈਮਰੇ ਲੱਗੇ ਸੀ ਤੇ ਕੈਦ ਦੇ ਵਿੱਚ ਆ ਗਏ, ਤੇ ਪੁਲਿਸ ਹੁਣ ਜੇ ਤਗੜਾ ਕੰਮ ਸੋਚੇ ਤੇ ਪੂਰੀ ਇਹਨੂੰ ਖੰਗਾਲ ਲਵੇ ਤੇ ਸਾਰਾ ਪਤਾ ਲੱਗ ਜਾਏਗਾ।
ਪੰਜ ਛੇ ਬੱਚੇ ਸੀ, ਮੁੰਡੇ ਵੱਡੀ ਉਮਰ ਦੇ ਲੱਗਦੇ ਆ। ਇਹ ਗਲੀ ਚੋਂ ਲੰਘੇ ਆ ਜੀ। ਦੋ ਜਾਣਿਆਂ ਨੇ ਪਹਿਲਾਂ ਲੰਘੇ, ਮੁੜ ਕੇ ਤੀਸਰਾ ਜਿਹੜਾ ਪਿੱਛੋਂ ਇੱਕ ਨੇ ਬਿੱਲ ਮਾਰ ਕੇ ਜਲਦੀ ਜਲਦੀ, ਇੱਕ ਜਿਹੜਾ ਉਹਨਾਂ ਦੇ ਨਾਲ ਸਾਹਮਣੇ ਮੁੰਡੇ ਨੇ ਟਾਇਲ ਚੱਕ ਕੇ ਨਾ ਪੂਰੇ ਜ਼ੋਰ ਦੀ ਗੇਟ ਦੇ ਵਿੱਚ ਮਾਰਿਆ। ਗੇਟ ਦੇ ਵਿੱਚ ਪੂਰਾ ਮਤਲਬ ਗੇਟ ਦਾ ਵਿੱਚ ਵੱਡਾ ਸਾਰਾ ਮੋਰਾ ਵੀ ਹੋ ਗਿਆ, ਨੁਕਸਾਨ ਹੋ ਗਿਆ ਸਰ। ਜਦੋਂ ਉਹ ਭੱਜ ਕੇ ਅੱਗੇ ਗਏ ਆ, ਉਦੋਂ ਨੂੰ ਜਦੋਂ ਅਸੀਂ ਬਾਹਰ ਨਿਕਲੇ ਮੇਰੇ ਪਰਿਵਾਰ ਦੇ ਮੈਂਬਰ, ਉਦੋਂ ਉਹ ਦੂਰ ਚਲੇ ਗਏ ਸੀ। ਮੈਂ ਲੁਧਿਆਣੇ ਗਿਆ ਸੀ, ਸਾਡੇ ਡਾਕਟਰ ਐਡਮਿਟ ਸੀ, ਉਹਦਾ ਪਤਾ ਲੈਣ ਗਿਆ ਸੀ। ਇਹ ਮੰਗ ਕਰਦੇ ਹਾਂ ਵੀ ਇਹ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਜਾਵੇ। ਡਰ ਦਾ ਮਾਹੌਲ ਤਾਂ ਮੰਨ ਲਓ ਮੈਂ ਬੱਚਾ ਜਾਂ ਮੇਰਾ ਬੇਟਾ, ਮੈਂ ਉਹਨਾਂ ਦੇ ਪਿੱਛੇ ਜਾਂਦਾ, ਪੰਜ ਛੇ ਜਣੇ ਸੀ, ਉਹ ਕੁਝ ਵੀ ਕਰ ਸਕਦੇ ਸੀ। ਇਸੇ ਕਰਕੇ ਨਾ ਜੀ ਇਹ ਮਿਸੀ ਨੇ ਇਹ ਬੇਟੇ ਨੂੰ ਰੋਕ ਲਿਆ ਵੀ ਤੂੰ ਉਹਨਾਂ ਦੇ ਮਗਰ ਨਹੀਂ ਜਾਣਾ, ਕੋਈ ਸਵੇਰੇ ਗੱਲ ਕਰਾਂਗੇ।
ਇੱਕ ਦਾ ਮੈਨੂੰ ਤਾਂ 10-12 ਸਾਲ ਦੇ ਵੀ ਨੇ ਜੀ, ਕੋਈ ਵਿੱਚ ਉੱਤੋਂ ਦੇ ਵੀ ਨੇ, ਜਿਹੜਾ ਮੈਂ ਮਤਲਬ ਫੁਟੇਜ ਦੇਖੀ ਆ।
ਹੂੰ
18-20 ਸਾਲ ਦੇ ਹੋਣਗੇ, 18 20।
20 ਵਾਲੇ ਵੀ ਨੇ ਜੀ, 22 ਵਾਲੇ ਵੀ ਨੇ, ਇਹ ਮਤਲਬ ਰਲੇ ਮਿਲੇ ਜੇ ਨੇ ਜੀ।
ਹੂੰ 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 ਵੀ ਯਾਨੀ ਕਿ ਖੜਕਾ ਹੋਣ ਤੋਂ ਬਾਅਦ ਤੁਸੀਂ ਆਏ ਸੀ ਬਾਹਰ?
ਹਾਂਜੀ, ਮੈਂ ਜਦੋਂ ਨੂੰ ਉੱਤੋਂ ਤੋਂ ਥੱਲੇ ਆਇਆ, ਗੇਟ ਗੂਟ ਖੋਲ੍ਹਿਆ, ਗੇਟ ਕਿਉਂਕਿ ਲੋਕ ਸੀਗਾ, ਚਾਬੀ ਚੂਬੀ
ਹੂੰ
ਉਹ ਸੀਸੀਟੀਵੀ ਫੁਟੇਜ 'ਚ ਵੀ ਭੱਜਦੇ ਦਿਖਾਏ।
ਖੋਲ੍ਹ ਕੇ ਉਦੋਂ ਨੂੰ ਤਾਂ ਚਲੇ ਗਏ ਸੀਗੇ।
ਹੂੰ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ the unmute. ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।